Audio Jungle.
ਮੁਕਤਸਰ ਦੀਆਂ ਖੇਤੀ ਸੂਚਨਾਵਾਂ YouTube channel ਵੇਖ ਰਹੇ ਸਾਰੇ ਕਿਸਾਨ ਵੀਰੋ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਚੈਨਲ ਰਾਹੀਂ ਅਸੀਂ ਤੁਹਾਨੂੰ ਖੇਤੀਬਾੜੀ ਦੇ ਵੱਖ-ਵੱਖ ਵਿਸ਼ਿਆਂ ਤੇ ਜਾਣਕਾਰੀ ਮੁਹੱਈਆ ਕਰਵਾਉਂਦੇ ਰਹਿੰਦੇ ਹਾਂ। ਸੋ ਇਸੇ ਲੜੀ ਤਹਿਤ ਅੱਜ ਜਿਹੜਾ ਅਸੀਂ ਵਿਸ਼ਾ ਚੁਣਿਆ ਹੈ, ਉਹ ਹੈ ਬੀਜਾਂ ਦੀ ਸੋਧ ਕਿਵੇਂ ਕਰਨੀ ਹੈ। ਜਿਵੇਂ ਸਾਉਣੀ ਦਾ ਸੀਜ਼ਨ ਆ ਗਿਆ, ਆਪਾਂ ਸਾਰਿਆਂ ਨੇ ਆਪਣੇ ਖੇਤਾਂ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਰਨੀ ਹੈ ਜਾਂ ਪਨੀਰੀ ਦੀ ਬਿਜਾਈ ਕਰਨੀ ਹੈ। ਸੋ ਉਹਦੇ ਤੋਂ ਪਹਿਲਾਂ ਆਪਾਂ ਬੀਜ ਆ ਜਿਹੜਾ ਉਹਨੂੰ ਸੋਧਣਾ ਕਿਵੇਂ ਹੈ, ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਅੱਜ ਸਾਡੇ ਦਰਮਿਆਨ ਖੇਤੀਬਾੜੀ ਬਲਾਕ ਦਫ਼ਤਰ ਸ੍ਰੀ ਮੁਕਤਸਰ ਸਾਹਿਬ ਤੋਂ ਖੇਤੀਬਾੜੀ ਵਿਕਾਸ ਅਫਸਰ ਡਾਕਟਰ ਸ਼ਵਿੰਦਰ ਸਿੰਘ ਜੀ ਪਹੁੰਚੇ ਹਨ। ਡਾਕਟਰ ਸਾਹਿਬ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ। ਸੋ ਡਾਕਟਰ ਸਾਹਿਬ, ਇਸ ਵਿਸ਼ੇ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹਾਂਗਾ ਕਿ ਬੀਜ ਦੀ ਸੋਧ ਕਰਨੀ, ਇਸ ਦੀ ਕੀ ਮਹੱਤਤਾ ਹੈ?
ਬਿਲਕੁਲ ਜੀ ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਿਹੜਾ ਮੌਕੇ ਦਾ ਜਿਹੜਾ ਇਹ ਵਿਸ਼ਾ ਚੁਣਿਆ, ਜਿਹੜਾ ਹੈ ਕਿ ਬੀਜਾਂ ਦੀ ਸੋਧ। ਜਿਵੇਂ ਆਪਾਂ ਆਮ ਹੀ ਦੇਖਦੇ ਹਾਂ ਕਿ ਮਨੁੱਖਾਂ ਦੇ ਵਿੱਚ ਕਈ ਤਰ੍ਹਾਂ ਦੀ ਆਪਾਂ ਨੂੰ ਵੈਕਸੀਨੇਸ਼ਨ ਕਰਵਾਉਣੀ ਪੈਂਦੀ ਹੈ ਬੱਚਿਆਂ ਦੇ ਵਿੱਚ ਹੀ, ਤਾਂ ਕਿ ਅੱਗੇ ਜਾ ਕੇ ਉਹਨਾਂ ਨੂੰ ਕੋਈ ਸਿਹਤ ਦੇ ਉੱਤੇ ਮਾੜਾ ਪ੍ਰਭਾਵ ਨਾ ਦਿਖੇ। ਇਸੇ ਤਰ੍ਹਾਂ ਦੇ ਉੱਤੇ ਕਈ ਬਿਮਾਰੀਆਂ ਬੀਜਾਂ ਤੋਂ ਸ਼ੁਰੂ ਹੁੰਦੀਆਂ। ਜਿਹੜੀਆਂ ਬਿਮਾਰੀਆਂ ਬੀਜ ਤੋਂ ਸ਼ੁਰੂ ਹੁੰਦੀਆਂ, ਉਹਨਾਂ ਦੇ ਹੱਲ ਦੇ ਵਾਸਤੇ ਸੌ ਪ੍ਰਤੀਸ਼ਤ ਹੱਲ ਜਿਹੜਾ ਆਪਾਂ ਨੂੰ ਸਸਤਾ ਤੇ ਟਿਕਾਊ ਹੱਲ ਵਾਸਤੇ ਬੀਜ ਦੀ ਸੋਧ ਬਹੁਤ ਜ਼ਰੂਰੀ ਹੈ। ਇਸੇ ਦੇ ਨਾਲ ਨਾਲ ਹੀ ਇਹਦਾ ਜਦੋਂ ਆਪਾਂ ਬੀਜ ਦੀ ਸੋਧ ਕਰਦੇ ਹਾਂ, ਜਿਵੇਂ ਆਪਾਂ ਜੀਵਾਣੂ ਟੀਕੇ ਦੀ ਗੱਲ ਕਰਦੇ ਹਾਂ, ਤਾਂ ਉਹ ਸੋਧ ਕਰਨ ਦੇ ਨਾਲ ਕਾਫੀ ਝਾੜ ਦੇ ਵਿੱਚ ਵਾਧਾ ਵੀ ਪਾਇਆ ਜਾਂਦਾ। ਦੂਜੇ ਨੰਬਰ ਦੇ ਉੱਤੇ ਜਿਹੜਾ ਆਪਣਾ ਬਾਅਦ ਦੇ ਵਿੱਚ ਕੋਈ ਬਿਮਾਰੀ ਜਿਹੜੀ ਬੀਜ ਤੋਂ ਆਉਣੀ ਸੀਗੀ, ਉਹਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਖਰਚਾ ਹੋਣਾ ਸੀਗਾ, ਉਹਦੀ ਬਚਤ ਹੁੰਦੀ ਹੈ ਤੇ ਸ਼ੁਰੂਆਤ ਦੇ ਵਿੱਚ ਜਿਹੜਾ ਬੂਟੇ ਦਾ ਵਾਧਾ ਤੇ ਵਿਕਾਸ ਵਧੀਆ ਰਹਿੰਦਾ। ਇਹ ਜਿਹੜੇ ਬੀਜ ਦੇ ਸੋਧ ਦੇ ਮੁੱਖ ਫਾਇਦੇ ਹੈਗੇ।
ਠੀਕ ਹੈ ਡਾਕਟਰ ਸਾਹਿਬ, ਬੜੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਸੋ ਡਾਕਟਰ ਸਾਹਿਬ, ਜਿਹੜਾ ਇਹਦੇ ਨਾਲ ਹੀ ਮੇਰਾ ਅਗਲਾ ਪ੍ਰਸ਼ਨ ਹੈ ਕਿ ਜਿਵੇਂ ਬੀਜਾਂ ਦੀ ਸੋਧ ਕਰਦੇ ਆ, ਇਹਦੇ ਨਾਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜਿਹੜਾ ਆਪਣਾ ਫਸਲਾਂ ਦੇ ਵਿੱਚ ਹੱਲ ਹੁੰਦਾ?
ਹਾਂਜੀ ਹਾਂਜੀ ਬਿਲਕੁਲ। ਜਿਵੇਂ ਆਪਾਂ ਸਾਉਣੀ ਦੇ ਵਿੱਚ ਮੇਨ ਝੋਨੇ ਦੀ ਫਸਲ ਦੀ ਗੱਲ ਕਰੀਏ ਤਾਂ ਝੋਨੇ ਦੀ ਫਸਲ ਦੇ ਵਿੱਚ ਆਮ ਤੌਰ ਤੇ ਜਾਂ ਬਾਸਮਤੀ ਦੇ ਵਿੱਚ ਨੈਕ ਬਲਾਸਟ ਦੀ ਬਿਮਾਰੀ ਆਉਂਦੀ ਹੈ।
ਹਾਂਜੀ।
ਸ਼ੁਰੂਆਤ ਦੇ ਵਿੱਚ ਉਹ ਵੀ ਬੀਜ ਤੋਂ ਸ਼ੁਰੂ ਹੁੰਦੀ ਹੈ। ਜੇ ਆਪਾਂ ਬੀਜ ਨੂੰ ਸੋਧਿਆ ਹੋਵੇ ਤਾਂ ਜਿਹੜਾ ਸ਼ੁਰੂਆਤੀ ਹਮਲਾ ਬਿਮਾਰੀ ਦਾ ਕਾਫੀ ਹੱਦ ਤੱਕ ਆਪਾਂ ਕੰਟਰੋਲ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਵੇਂ ਪਿਛਲੇ ਸੀਜ਼ਨ ਹਾੜ੍ਹੀ ਦੀ ਗੱਲ ਕਰੀਏ ਤਾਂ ਕਣਕ ਦੇ ਵਿੱਚ ਕਰਨਾਲ ਬੰਟ ਦੀ ਸਮੱਸਿਆ ਆਈ ਸੀ, ਉਹ ਵੀ ਉੱਥੇ ਸਮੱਸਿਆ ਜ਼ਿਆਦਾ ਦੇਖਣ ਨੂੰ ਪਾਈ ਗਈ ਹੈ ਜਿੱਥੇ ਬੀਜ ਦੀ ਟਰੀਟਮੈਂਟ ਜਾਂ ਸੋਧ ਨਹੀਂ ਹੋਈ ਸੀ। ਇਸੇ ਦੇ ਉੱਤੇ ਹੀ ਜਿਹੜਾ ਝੋਨੇ ਦੇ ਵਿੱਚ ਕਰਨਾਲ ਸਮੱਟ ਨਾਂ ਦੀ ਸਮੱਸਿਆ ਆਉਂਦੀ, ਜਿਹਦੇ ਵਿੱਚ ਮੁੰਜਰਾਂ ਦੇ ਵਿੱਚ ਜਿਹੜੇ ਦਾਣਿਆਂ ਦੀ ਜਗ੍ਹਾ ਤੇ ਜਿਹੜੀ ਕਾਲੀ ਜਿਹੜੀ ਉਹ ਫੋਕ ਭਰ ਜਾਂਦੀ ਹੈ।
ਠੀਕ।
ਇਸੇ ਦੇ ਨਾਲ ਜਿਵੇਂ ਆਪਾਂ ਜਵਾਰ ਦੀ ਗੱਲ ਕਰੀਏ, ਜਵਾਰ ਦੇ ਵਿੱਚ ਵੀ ਕਈ ਵਾਰੀ ਆਪਾਂ ਉੱਗਣ ਦੇ ਥੋੜ੍ਹੇ ਦਿਨਾਂ ਬਾਅਦ ਹੀ ਜਿਹੜਾ ਮੱਖੀ ਜਿਹੜੀ ਸ਼ਾਖ ਦੇ ਵਿੱਚ ਮੱਖੀ ਬਣ ਜਾਂਦੀ ਹੈ, ਸ਼ੂਟ ਫਲਾਈ ਜਿਹਨੂੰ ਆਪਾਂ ਬੋਲਦੇ ਹਾਂ, ਉਹਦੇ ਕੰਟਰੋਲ ਵਾਸਤੇ ਵੀ ਬੀਜ ਦੀ ਸੋਧ ਦੇ ਨਾਲ ਕਾਫੀ ਪੱਧਰ ਪੱਧਰ ਤੱਕ ਹੱਲ ਮਿਲ ਸਕਦਾ।
ਸੋ ਜਿਵੇਂ ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸਿਆ, ਸਿਆਣਿਆਂ ਦੀ ਵੀ ਕਹਾਵਤ ਹੈ ਕਿ ਇਲਾਜ ਨਾਲੋਂ ਪਰਹੇਜ਼ ਚੰਗਾ। ਬਾਅਦ ਵਿੱਚ ਆਪਾਂ ਫਸਲਾਂ ਤੇ ਮਹਿੰਗੀਆਂ ਦਵਾਈਆਂ ਦੀ ਸਪਰੇਅ ਕਰਦੇ ਹਾਂ, ਉੱਲੀ ਨਾਸ਼ਕ ਦੀ, ਕੀਟਨਾਸ਼ਕ ਦੀ। ਸੋ ਉਹਦੇ ਨਾਲੋਂ ਚੰਗਾ ਹੈ ਕਿ ਆਪਾਂ ਸਸਤੇ ਜੇ ਉੱਲੀ ਨਾਸ਼ਕ ਜਾਂ ਕੀਟਨਾਸ਼ਕ ਵਰਤ ਕੇ ਬੀਜ ਦੀ ਜਿਹੜੀ ਉਹ ਸੋਧ ਕਰ ਲਈ ਜਾਵੇ। ਸੋ ਡਾਕਟਰ ਸਾਹਿਬ, ਹੁਣ ਸਾਡੇ ਕਿਸਾਨ ਵੀਰਾਂ ਨੂੰ ਤੁਸੀਂ ਦੱਸੋ ਜਿਹੜੀ ਬੀਜ ਦੀ ਸੋਧ ਆ ਉਹ ਕਿਸ ਕਿਸ ਢੰਗ ਨਾਲ ਕਿਵੇਂ ਕਿਵੇਂ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ। ਬੀਜ ਦੀ ਸੋਧ ਦੀ ਜੇ ਆਪਾਂ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਜਿਹੜਾ ਬੀਜ ਲੈਣਾ ਉਹ ਸਿਹਤਮੰਦ ਬੀਜ ਲੈਣਾ। ਸਿਹਤਮੰਦ ਬੀਜ ਲੈਣ ਵਾਸਤੇ ਕੀ ਹੈ, ਜੋ ਵੀ ਆਪਾਂ ਬੀਜ ਜਾਂ ਭਾਵੇਂ ਆਪਾਂ ਘਰ ਦਾ ਬੀਜ ਰੱਖਿਆ ਜੀ ਜਾਂ ਆਪਾਂ ਮੰਡੀ ਦੇ ਵਿੱਚ ਜਾਂ ਬਾਜ਼ਾਰ ਤੋਂ ਜਿਹੜਾ ਬੀਜ ਲਿਆ, ਉਹਨੂੰ ਆਪਾਂ ਸਭ ਤੋਂ ਪਹਿਲਾਂ ਲੂਣੇ ਪਾਣੀ ਦੇ ਨਾਲ ਉਹਦੀ ਟਰੀਟਮੈਂਟ ਕਰਨੀ ਹੈ। ਲੂਣੇ ਪਾਣੀ ਤੋਂ ਟਰੀਟਮੈਂਟ ਕਰਨ ਤੋਂ ਕੀ ਭਾਵ ਹੈਗਾ ਕਿ ਜਿਵੇਂ ਆਪਾਂ ਸੌ ਕਿਲੋ ਪਾਣੀ ਲੈ ਕੇ ਉਹਦੇ ਵਿੱਚ ਦਸ ਕਿਲੋ ਤੱਕ ਜਿਹੜਾ ਆਮ ਲੂਣ ਪੰਜ ਸੱਤ ਰੁਪਏ ਕਿਲੋ ਵਾਲਾ ਹੈਗਾ, ਉਹਨੂੰ ਉਹਦੇ ਵਿੱਚ ਘੋਲ ਬਣਾ ਲੈਣਾ। ਘੋਲ ਬਣਾਉਣ ਤੋਂ ਬਾਅਦ ਕੀ ਹੈਗਾ, ਜਿਹੜਾ ਵੀ ਬੀਜ ਆਪਾਂ ਬਾਸਮਤੀ ਜਾਂ ਝੋਨੇ ਦਾ ਹੈਗਾ ਜਿਹਦੀ ਆਪਾਂ ਬਿਜਾਈ ਕਰਨੀ ਹੈ, ਉਹਨੂੰ ਉਹਦੇ ਵਿੱਚ ਡਰਮ ਦੇ ਵਿੱਚ ਜਾਂ ਜਿਹੜੇ ਵਿੱਚ ਘੋਲ ਬਣਾਇਆ ਸੀ ਉਹਨੂੰ ਆਪਾਂ ਡੁਬੋ ਲੈਣਾ। ਡੁਬੋਣ ਤੋਂ ਬਾਅਦ ਜਿਹੜਾ ਹਲਕਾ ਬੀਜ ਹੋਊਗਾ ਜਾਂ ਜਿਹੜੀ ਇਕੱਲੀ ਫੋਕ ਕਹਿ ਸਕਦੇ ਹਾਂ ਆਪਾਂ ਜਾਂ ਟੋਟ ਵਾਲੇ ਦਾਣੇ ਹੋਣਗੇ, ਜਿਨ੍ਹਾਂ ਨੇ ਨਹੀਂ ਉੱਗਰਨਾ ਤਾਂ ਨਹੀਂ ਸੀ ਪਰ ਬਿਮਾਰੀ ਦੇ ਵਿੱਚ ਖੇਤ ਨੂੰ ਸੱਦਾ ਦੇਣਾ ਸੀਗਾ, ਉਹ ਉੱਪਰ ਤਰ ਆਉਣਗੇ। ਜਿਹੜੇ ਉਹ ਉੱਪਰ ਤਰੇ ਹੋਏ ਹੋਣਗੇ ਉਹਨਾਂ ਨੂੰ ਆਪਾਂ ਬਾਹਰ ਕੱਢ ਦੇਣਾ ਤੇ ਜਿਹੜਾ ਥੱਲੇ ਬੈਠਿਆ ਹੋਊਗਾ ਜਾਂ ਭਾਰਾ ਬੀਜ ਹੋਊਗਾ ਉਹ ਸਿਹਤਮੰਦ ਬੀਜ ਹੋਊਗਾ, ਉਹਨੂੰ ਹੀ ਆਪਾਂ ਬੀਜ ਵਾਸਤੇ ਵਰਤਣਾ ਹੈਗਾ। ਇਸ ਤੋਂ ਬਾਅਦ ਜਿਹੜਾ ਇਹ ਧਿਆਨ ਰੱਖਣਾ ਕਿ ਜਿਹੜਾ ਲੂਣਾ ਪਾਣੀ ਆ, ਲੂਣੇ ਪਾਣੀ ਦੇ ਮਾੜੇ ਪ੍ਰਭਾਵ ਵੀ ਹੈਗੇ ਆ, ਤਾਂ ਜਦੋਂ ਆਪਾਂ ਸਿਹਤਮੰਦ ਬੀਜ ਆਪਾਂ ਸਿਲੈਕਟ ਕਰ ਲਿਆ ਥੱਲੇ ਵਾਲਾ, ਤਾਂ ਉਹਨੂੰ ਤਿੰਨ ਚਾਰ ਵਾਰੀ ਸਾਫ਼ ਪਾਣੀ ਨਾਲ ਜਾਂ ਚੰਗੇ ਪਾਣੀ ਨਾਲ ਜ਼ਰੂਰ ਧੋ ਲੈਣਾ। ਧੋਣ ਤੋਂ ਬਾਅਦ ਜਿਵੇਂ ਤੁਹਾਨੂੰ ਦੱਸਿਆ ਕਿ ਜਿਹੜਾ ਝੋਨੇ ਦੇ ਵਿੱਚ ਖਾਸ ਕਰਕੇ ਬਿਮਾਰੀਆਂ ਹੈਗੀਆਂ ਫੰਗੀਸਾਈਡ ਫੰਗ ਫੰਗਸ ਕਰਕੇ ਹੁੰਦੀਆਂ, ਉੱਲੀ ਕਰਕੇ, ਤਾਂ ਉਹਨਾਂ ਤੋਂ ਬਚਣ ਵਾਸਤੇ ਤਿੰਨ ਗ੍ਰਾਮ ਪ੍ਰਤੀ ਕਿਲੋ ਦੇ ਹਿਸਾਬ ਨਾਲ ਆਪਾਂ ਸਪਰਿੰਟ ਸਪਰਿੰਟ ਨਾਂ ਤੇ ਦਵਾਈ ਆਉਂਦੀ ਹੈ ਇੱਕ, ਉਹਦਾ ਛਿੜਕਾਅ ਕਰਕੇ ਜਾਂ ਜਿਵੇਂ ਵੀ ਆਪਾਂ ਉਹਨੂੰ ਬੀਜ ਦੀ ਸੋਧ ਕਰ ਦੇਣੀ ਹੈ।
ਠੀਕ ਹੈ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਜਿਵੇਂ ਆਪਾਂ ਬਾਸਮਤੀ ਦੇ ਵਿੱਚ ਖਾਸ ਕਰਕੇ ਵੇਖਦੇ ਹਾਂ ਕਿ ਪਿਛਲੇ ਸੀਜ਼ਨ ਦੇ ਵਿੱਚ ਵੀ ਆਪਾਂ ਵੇਖਿਆ ਝੰਡਾ ਰੋਗ ਨਾਂ ਦੀ ਬਿਮਾਰੀ ਹੈ, ਉਸਨੇ ਕਾਫੀ ਨੁਕਸਾਨ ਕੀਤਾ।
ਹਾਂਜੀ,
ਸੋ ਉਸ ਦੀ ਆਪਾਂ ਉਸ ਤੋਂ ਬਚਾਅ ਵਾਸਤੇ ਵੀ ਜਿਹੜੀ ਬੀਜ ਦੀ ਸੋਧ ਆ ਕੋਈ ਉਹਦੀ ਮਹੱਤਤਾ ਹੈ?
ਬਿਲਕੁਲ ਬਿਲਕੁਲ। ਜਿਵੇਂ ਆਪਾਂ ਤੁਸੀਂ ਦੱਸਿਆ ਕਿ ਬਾਸਮਤੀ ਦੇ ਵਿੱਚ ਮੁੱਢਲੀ ਜਿਹੜੀ ਬਿਮਾਰੀ ਆ ਜਾਂ ਮੇਨ ਜਿਹਦੇ ਤੋਂ ਆਪਾਂ ਨੂੰ ਲੱਗਦਾ ਖਤਰੇ ਵਾਲੀ ਗੱਲ ਆ, ਉਹ ਹੈਗੀ ਆ ਝੰਡਾ ਰੋਗ ਜਾਂ ਬਕਾਨੇ ਰੋਗ ਕਹਿ ਦਿੰਦੇ ਆ। ਉਹਦੇ ਵਿੱਚ ਮੁੱਢ ਦਾ ਗਲਣਾ ਜਾਂ ਪੈਰਾਂ ਦਾ ਗਲਣਾ ਵੀ ਕਈ ਥਾਵਾਂ ਤੇ ਉਹਨੂੰ ਬੋਲਦੇ ਆ ਆਪਾਂ। ਤਾਂ ਇਹਦੇ ਵਿੱਚ ਸਾਰੇ ਕਿਸਾਨ ਜਾਣਦੇ ਆ ਕਿ ਬੂਟੇ ਉੱਚੇ ਹੋ ਜਾਂਦੇ ਆ, ਉਹਨਾਂ ਨੂੰ ਜਾਂ ਤਾਂ ਮੁੰਜਰਾਂ ਲੱਗਦੀਆਂ ਨਹੀਂ, ਜੇ ਲੱਗਦੀਆਂ ਤਾਂ ਉਹਦੇ ਵਿੱਚ ਦਾਣੇ ਨਹੀਂ ਬਣਦੇ, ਫੋਕ ਰਹਿ ਜਾਂਦੀ ਹੈ, ਤਾਂ ਕਾਫੀ ਵੱਡੇ ਪੱਧਰ 'ਤੇ ਉਹਦਾ ਨੁਕਸਾਨ ਵੀ ਹੁੰਦਾ। ਤਾਂ ਉਹਦੇ ਵਿੱਚ ਵੀ ਆਪਾਂ ਜਿਹੜੀ ਸੀਡ ਟਰੀਟਮੈਂਟ ਕਰਕੇ ਜਾਂ ਬੀਜ ਦੀ ਸੋਧ ਕਰਕੇ ਕਾਫੀ ਵੱਡੇ ਪੱਧਰ ਤੱਕ ਹੱਲ ਕਰ ਸਕਦੇ ਹਾਂ। ਉਹਦਾ ਹੱਲ ਕਰਨ ਦਾ ਤਰੀਕਾ ਇਹ ਹੈਗਾ ਕਿ ਜਿਹੜਾ ਵੀ ਆਪਾਂ ਬੀਜ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਉਹਨੂੰ ਆਪਾਂ ਸਿਹਤਮੰਦ ਬੀਜ ਸਿਲੈਕਟ ਕਰ ਲਿਆ ਜਦੋਂ ਲੂਣੇ ਪਾਣੀ ਨਾਲ ਸੋਧਣ ਤੋਂ ਬਾਅਦ, ਉਸ ਤੋਂ ਬਾਅਦ ਜਿਹੜਾ ਭਾਰਾ ਬੀਜ ਹੈਗਾ ਉਹਨੂੰ ਪ੍ਰਤੀ ਕਿਲੋ ਦੇ ਹਿਸਾਬ ਨਾਲ ਪੰਦਰਾਂ ਕਿਲੋ ਪੰਦਰਾਂ ਗ੍ਰਾਮ ਸੌਰੀ ਪੰਦਰਾਂ ਗ੍ਰਾਮ ਟ੍ਰਾਈਕੋਡਰਮਾ ਐਸਪੀਰਲੀਅਮ ਦੋ ਪਰਸੈਂਟ ਪਾਊਡਰ ਦੇ ਵਿੱਚ ਯੂਨੀਵਰਸਿਟੀ ਦੀ ਫਾਰਮੂਲੇਸ਼ਨ ਆ, ਉਹਦੇ ਨਾਲ ਸੋਧਣਾ ਆਪਾਂ।
ਹਾਂਜੀ।
ਇਸੇ ਦੇ ਨਾਲ ਹੀ ਆਪਾਂ ਜਦੋਂ ਪਨੀਰੀ ਖੇਤ ਦੇ ਵਿੱਚ ਪੱਟ ਕੇ ਲਾਉਣੀ ਆ, ਕਿਉਂਕਿ ਜਿਹੜੀ ਇਹ ਬਿਮਾਰੀ ਹੈਗੀ ਆ ਜਦੋਂ ਆਪਾਂ ਪਨੀਰੀ ਨੂੰ ਇੱਕ ਥਾਂ ਤੋਂ ਪੱਟ ਕੇ ਦੂਸਰੇ ਖੇਤ ਦੇ ਵਿੱਚ ਲਾਉਣੇ ਆ ਤਾਂ ਪਨੀਰੀ ਦੀਆਂ ਜਿਹੜੀਆਂ ਜੜ੍ਹਾਂ ਹੈਗੀਆਂ ਬੂਟੇ ਦੀਆਂ, ਉਹਦੇ ਉੱਤੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਜ਼ਖਮ ਬਣ ਜਾਂਦੇ ਆ। ਜ਼ਖਮਾਂ ਤੋਂ ਜਿਹੜੀ ਉੱਲੀ ਸ਼ੁਰੂ ਹੋ ਕੇ ਬਾਅਦ ਦੇ ਵਿੱਚ ਇਹ ਜਿਹੜਾ ਝੰਡਾ ਰੋਗ ਬਣ ਜਾਂਦਾ। ਤਾਂ ਜਦੋਂ ਆਪਾਂ ਪਨੀਰੀ ਨੂੰ ਪੱਟ ਕੇ ਖੇਤ ਦੇ ਵਿੱਚ ਇਹਦੀ ਜਿਹੜੀ ਬਜਾ ਲਾਉਣਾ ਪਨੀਰੀ ਨੂੰ, ਤਾਂ ਉਸ ਵੇਲੇ ਦੁਬਾਰਾ ਫੇਰ ਇਹਦੀ ਪੰਦਰਾਂ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਵਿੱਚ ਇਹਨੂੰ ਪਾ ਕੇ ਇਹਨੂੰ ਆਪਾਂ ਛੇ ਘੰਟੇ ਦੇ ਵਾਸਤੇ ਸੋਧਣਾ ਤਾਂ ਕਿ ਜਿਹੜੀ ਇਹ ਬਿਮਾਰੀ ਅੱਗੇ ਆਪਣੇ ਨਾ ਆਵੇ।
ਬਹੁਤ ਵਧੀਆ ਡਾਕਟਰ ਸਾਹਿਬ।
ਹਾਂਜੀ।
ਸੋ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਜੀਵਾਣੂ ਜਿਹੜੇ ਟੀਕੇ ਹੈ ਉਹਨਾਂ ਨਾਲ ਵੀ ਆਪਾਂ ਜਿਹੜੇ ਬੀਜ ਆ ਉਹਨਾਂ ਨੂੰ ਸੋਧ ਸਕਦੇ ਹਾਂ। ਜਿਵੇਂ ਸਾਡੇ ਕਿਸਾਨ ਵੀਰ ਆਪਾਂ ਵੇਖਿਆ ਰਸਾਇਣਿਕ ਜਿਹੜੇ ਫੰਗੀਸਾਈਡ ਹੈ ਜਾਂ ਕੀਟਨਾਸ਼ਕ, ਉਹਨਾਂ ਨਾਲ ਤਾਂ ਆਪਦੇ ਬੀਜ ਨੂੰ ਸੋਧ ਲੈਂਦੇ ਆ, ਪਰ ਜੀਵਾਣੂ ਟੀਕੇ ਹਜੇ ਇੰਨੇ ਜ਼ਿਆਦਾ ਪ੍ਰਫੁੱਲਤ ਨਹੀਂ ਹੋਏਗੇ।
ਹੂੰ। ਬਿਲਕੁਲ ਬਿਲਕੁਲ।
ਸੋ ਡਾਕਟਰ ਸਾਹਿਬ, ਜੀਵਾਣੂ ਟੀਕਿਆਂ ਬਾਰੇ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦਿਓ ਵੀ ਉਹਨਾਂ ਨਾਲ ਆਪਾਂ ਬੀਜ ਨੂੰ ਕਿਵੇਂ ਸੋਧ ਸਕਦੇ ਹਾਂ ਜਾਂ ਉਹ ਆਪਾਂ ਨੂੰ ਜੀਵਾਣੂ ਟੀਕੇ ਆ ਜਿਹੜੇ ਕਿੱਥੋਂ ਪ੍ਰਾਪਤ ਹੁੰਦੇ।
ਬਿਲਕੁਲ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਬੀਜ ਦੀ ਸੋਧ ਨਾਲ ਵੱਡੇ ਪੱਧਰ ਦੇ ਉੱਤੇ ਜਿਹੜੀਆਂ ਬੀਜ ਤੋਂ ਸ਼ੁਰੂ ਹੋਣ ਵਾਲੀਆਂ ਬਿਮਾਰੀਆਂ ਦਾ ਖਾਤਮਾ ਹੁੰਦਾ, ਇਸੇ ਦੇ ਨਾਲ ਹੀ ਜੇ ਆਪਾਂ ਜੀਵਾਣੂ ਟੀਕੇ ਦੇ ਨਾਲ ਜਾਂ ਜੀਵਾਣੂ ਬੀਜ ਜੀਵਾਣੂ ਟੀਕੇ ਦੇ ਨਾਲ ਆਪਾਂ ਸੋਧ ਕਰ ਲਈਏ ਤਾਂ ਉਹਦੇ ਨਾਲ ਵੀ ਵੱਡੇ ਪੱਧਰ ਦੇ ਉੱਤੇ ਆਪਣਾ ਜਿਹੜਾ ਝਾੜ ਦੇ ਵਿੱਚ ਵਾਧਾ ਹੁੰਦਾ। ਯੂਨੀਵਰਸਿਟੀ ਵੱਲੋਂ ਸਿਫਾਰਸ਼ ਹੈਗਾ ਕਿ ਪੰਦਰਾਂ ਤੋਂ ਵੀਹ ਪ੍ਰਤੀਸ਼ਤ ਤੱਕ ਜਿਹੜਾ ਝਾੜ ਦੇ ਵਿੱਚ ਵਾਧਾ ਪਾਇਆ ਜਾਂਦਾ। ਜਿਵੇਂ ਆਪਾਂ ਮੂੰਗੀ ਦੀ ਜਾਂ ਜਿਹੜੀਆਂ ਫਲੀਦਾਰ ਫਸਲਾਂ ਦੀ ਗੱਲ ਕਰਦੇ ਹਾਂ ਜਾਂ ਬਰਸੀਮ ਦੀ ਗੱਲ ਵੀ ਕਰਦੇ ਹਾਂ ਹਾੜੀ ਦੇ ਵਿੱਚ, ਤਾਂ ਉਹਦੇ ਵਿੱਚ ਯੂਨੀਵਰਸਿਟੀ ਵੱਲੋਂ ਰਾਈਜ਼ੋਬੀਅਮ ਦਾ ਕਲਚਰ ਇੱਕ ਟੀਕਾ ਮਿਲਦਾ। ਉਹ ਟੀਕਾ ਲਾਉਣ ਦੇ ਨਾਲ ਜਿਹੜੀ ਹਵਾ ਦੇ ਵਿੱਚ ਨਾਈਟ੍ਰੋਜਨ ਹੈਗੀ ਆ ਉਸੇ ਨੂੰ ਉਹ ਫਿਕਸ ਕਰਕੇ ਬੂਟੇ ਨੂੰ ਜਿਹੜਾ ਅਵੇਲੇਬਲ ਬਣਾ ਦਿੰਦਾ, ਤੇ ਇਹਦੇ ਨਾਲ ਆਪਣਾ ਕਾਫੀ ਵੱਡੇ ਪੱਧਰ ਤੱਕ ਆਪਾਂ ਫਾਇਦਾ ਲੈ ਸਕਦੇ ਹਾਂ। ਜਿਹੜਾ ਉਘਾਰ ਦੇ ਵਿੱਚ ਵੀ ਫਾਇਦਾ ਮਿਲਦਾ ਆਪਾਂ ਨੂੰ ਤੇ ਨਾਲ ਦੀ ਨਾਲ ਜਿਹੜਾ ਆਪਣਾ ਹੈਗਾ ਉਹਦੇ ਵਿੱਚ ਝਾੜ ਵੀ ਵਾਧਾ ਹੁੰਦਾ।
ਠੀਕ ਹੈ ਡਾਕਟਰ ਸਾਹਿਬ। ਸੋ ਡਾਕਟਰ ਸਾਹਿਬ, ਹੁਣ ਸਾਡੇ ਸਰੋਤਿਆਂ ਨੂੰ ਤੁਸੀਂ ਇੱਕ ਜਾਣਕਾਰੀ ਦਿਓ ਕਿ ਜਿਵੇਂ ਤੁਸੀਂ ਦੱਸਿਆ ਕੀਟਨਾਸ਼ਕ ਨਾਲ ਆਪਾਂ ਬੀਜ ਦੀ ਸੋਧ ਕਰਨੀ ਆ, ਉੱਲੀ ਨਾਸ਼ਕ ਨਾਲ ਬੀਜ ਦੀ ਸੋਧ ਕਰਨੀ ਹੈ ਤੇ ਜੀਵਾਣੂ ਟੀਕੇ ਨਾਲ ਬੀਜ ਦੀ ਸੋਧ ਕਰਨੀ ਹੈ। ਸੋ ਇਹਦੀ ਤਰਤੀਬ ਕੀ ਹੈ? ਪਹਿਲਾਂ ਕਿਸਾਨ ਵੀਰ ਕਿਹੜੀ ਚੀਜ਼ ਵਰਤਣ, ਉਸ ਤੋਂ ਬਾਅਦ ਕਿਹੜੀ ਚੀਜ਼ ਵਰਤਣ, ਜਾਂ ਬਿਜਾਈ ਤੋਂ ਪਹਿਲਾਂ ਜਿਹੜਾ ਬੀਜ ਬੀਜਣ ਤੋਂ ਪਹਿਲਾਂ ਕਿਹੜੀ ਚੀਜ਼ ਬੀਜ ਨੂੰ ਲਗਾਉਣ?
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਸਵਾਲ ਤੁਸੀਂ ਕਰਿਆ, ਕਿਉਂਕਿ ਕਈ ਵਾਰੀ ਕਈ ਫਸਲਾਂ ਹੁੰਦੀਆਂ ਜਿਹਦੇ ਵਿੱਚ ਆਪਾਂ ਨੂੰ ਜਿਹੜਾ ਬੀਜ ਨੂੰ ਕੀਟਨਾਸ਼ਕ ਨਾਲ ਵੀ ਸੋਧਣਾ ਪੈਂਦਾ, ਉੱਲੀਨਾਸ਼ਕ ਨਾਲ ਵੀ ਸੋਧਣਾ ਪੈਂਦਾ, ਤੇ ਆਪਣਾ ਹੁੰਦਾ ਵੀ ਝਾੜ ਵਧਾਉਣ ਵਾਸਤੇ ਆਪਾਂ ਜੀਵਾਣੂ ਟੀਕੇ ਦੇ ਨਾਲ ਵੀ ਸੋਧ ਕਰਨੀ ਹੁੰਦੀ ਹੈ। ਤਾਂ ਉਸ ਥਾਂ ਦੇ ਉੱਤੇ ਆਪਾਂ ਇਸ ਚੀਜ਼ ਦਾ ਖਿਆਲ ਰੱਖਣਾ ਕਿ ਸਭ ਤੋਂ ਪਹਿਲਾਂ ਬੀਜ ਨੂੰ ਆਪਾਂ ਕੀਟਨਾਸ਼ਕ ਦਵਾਈ ਦੇ ਨਾਲ ਸੋਧ ਕਰਨੀ ਹੈ। ਜਿਵੇਂ ਆਪਾਂ ਬਾਸਮਤੀ ਦੀ ਗੱਲ ਕਰੀਏ ਜਾਂ ਝੋਨੇ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜੀ ਆਪਾਂ ਸਪ੍ਰਿੰਟ ਦਵਾਈ ਹੈ ਸਭ ਤੋਂ ਪਹਿਲਾਂ ਉਹਨੂੰ ਲਾਉਣਾ। ਦੂਸਰੇ ਨੰਬਰ ਦੇ ਉੱਤੇ ਜਦੋਂ ਥੋੜ੍ਹਾ ਬੀਜ ਸੁੱਕ ਜੂਗਾ ਲਗਾਉਣ ਤੋਂ ਬਾਅਦ, ਤਾਂ ਦੂਜੇ ਨੰਬਰ ਦੇ ਉੱਤੇ ਆਪਾਂ ਜਿਹੜਾ ਉੱਲੀ ਨਾਸ਼ਕ ਹੈਗਾ, ਜਿਵੇਂ ਆਪਾਂ ਟ੍ਰਾਈਕੋਡਰਮਾ ਦੀ ਗੱਲ ਕਰੀਏ, ਦੂਸਰੇ ਨੰਬਰ ਦੇ ਉੱਤੇ ਉਹਨੂੰ ਆਪਾਂ ਦੂਸਰੇ ਨੰਬਰ 'ਤੇ ਲਾਉਣਾ। ਇਸ ਤੋਂ ਇਲਾਵਾ ਜੇ ਰਾਈਜ਼ੋਬੀਅਮ ਦਾ ਟੀਕਾ ਜਾਂ ਜਿਹੜੀਆਂ ਜਿਹੜੀਆਂ ਝੋਨੇ ਦੇ ਵਿੱਚ ਆਉਂਦਾ ਐਸ ਐਜੋਸਪਿਰਲੀਅਮ ਦਾ ਟੀਕਾ ਲੱਗਦਾ ਇਹਦਾ, ਤਾਂ ਉਹਨੂੰ ਆਪਾਂ ਲਾਸਟ ਦੇ ਉੱਤੇ ਲਾਉਣਾ। ਜੇ ਮੂੰਗੀ ਲਾਉਣਾ ਤਾਂ ਉਹਦੇ ਵਿੱਚ ਵੀ ਆਪਾਂ ਜਿਹੜਾ ਜੀਵਾਣੂ ਟੀਕਾ ਹੈਗਾ ਉਹ ਲਾਸਟ ਦੇ ਉੱਤੇ ਲਾਉਣਾ, ਕਿਉਂਕਿ ਜੀਵਾਣੂ ਆਪਾਂ ਸਮਝਦੇ ਹਾਂ ਕਿ ਇੱਕ ਜੀਵਤ ਚੀਜ਼ ਹੈ, ਉਹਨੂੰ ਜੇ ਆਪਾਂ ਪਹਿਲਾਂ ਲਾ ਕੇ ਉਹਦੇ ਉੱਤੇ ਆਪਾਂ ਕੀਟਨਾਸ਼ਕ ਜਾਂ ਉੱਲੀਨਾਸ਼ਕ ਦਾ ਆਪਾਂ ਜੇ ਮਤਲਬ ਉਹਦੀ ਟਰੀਟਮੈਂਟ ਕਰਤੀ ਤਾਂ ਉਹਦੇ ਨਾਲ ਆਪਣਾ ਨੁਕਸਾਨ ਹੋ ਸਕਦਾ। ਜੀਵਾਣੂ ਜਿਹੜਾ ਟੀਕਾ ਲਾਸਟ ਦੇ ਉੱਤੇ ਲਾ ਕੇ ਆਪਾਂ ਫਾਇਦਾ ਲੈ ਸਕਦੇ ਹਾਂ।
ਸੋ ਕਿਸਾਨ ਵੀਰੋ, ਡਾਕਟਰ ਸਾਹਿਬ ਨੇ ਆਪਾਂ ਨੂੰ ਬੜੀ ਵਡਮੁੱਲੀ ਜਾਣਕਾਰੀ ਜਿਹੜੀ ਆਪਣੇ ਨਾਲ ਸਾਂਝੀ ਕੀਤੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਜਾਣਕਾਰੀ ਨੂੰ ਅਮਲੀ ਜਾਮਾ ਪਹਿਨਾ ਕੇ ਆਪਣੇ ਖੇਤਾਂ ਤੱਕ ਜ਼ਰੂਰ ਪਹੁੰਚਾਓਗੇ। ਸੋ ਅ- ਅਖੀਰ ਦੇ ਵਿੱਚ ਮੈਂ ਬੇਨਤੀ ਕਰਦਾ ਕਿ ਜਿਹੜਾ ਸਾਡਾ ਇਹ YouTube channel ਹੈ, ਇਸ ਨੂੰ ਤੁਸੀਂ ਵੱਧ ਤੋਂ ਵੱਧ ਇਸ ਉੱਪਰ ਵੀਡੀਓਜ਼ ਵੇਖੋ, ਇਹਨਾਂ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।